ਪਹਿਲੀ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ। ਮਾਝੇ ਦੇ ਹਲਕਿਆਂ 'ਚ ਨਿਕਲ ਕੇ ਅੱਜ ਮਾਲਵਾ 'ਚ ਪਹੁੰਚੀ ਹੈ। ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ ਹੈ। ਆਪਾਂ ਪੰਜਾਬੀਓ ਇਕੱਠੇ ਹੋਈਏ। ਜੋ ਹੌਲੀ ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ, ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣ ਲੱਗ ਗਏ। ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟਰ ਸਰਕਾਰ ਨੇ, ਜਿਹੜੇ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ, ਸਾਰਾ ਕਬਜ਼ਾ ਮਹਾਰਾਸ਼ਟਰ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੇ ਉੱਤੇ ਆਪਣਾ ਕਰ ਲਿਆ। ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲੇ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ? ਹੌਲੀ ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰ ਗਏ ਆ। ਆਓ ਇਕੱਠੇ ਹੋਈਏ, ਆਪਣੀ ਫੌਜ ਅਕਾਲੀ ਦਲ ਦੇ ਥੱਲੇ ਝੰਡੇ ਥੱਲੇ ਇਕੱਠੇ ਹੋਈਏ। ਆ ਇੱਕ ਸੌ ਤਿੰਨ ਸਾਲ ਪੁਰਾਣੀ ਤੁਹਾਡੀ ਫੌਜ ਹੈ, ਇਹਨੂੰ ਤਗੜਾ ਕਰ ਲਿਓ, ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ। ਆਪਾਂ ਦੂਜੀਆਂ ਗੱਲਾਂ 'ਚ, ਨੈਸ਼ਨਲ ਪਾਰਟੀਆਂ, ਦਿੱਲੀ ਦੀ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਗੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ। ਆਓ ਪੰਜਾਬੀਓ, ਆਓ ਖਾਲਸਾ ਜੀ, ਇਕੱਠੇ ਹੋ ਕੇ ਆ ਯਾਤਰਾ 'ਚ ਹਿੱਸਾ ਲੈ ਕੇ ਆ ਜਿਹੜਾ ਅਗਲਾ ਇਲੈਕਸ਼ਨ ਆਉਣਾ ਹੈ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਏ ਤੇ ਆਪਣੀ ਪ- ਕੌਮ ਦੀ ਪਾਰਟੀ, ਜਥੇਬੰਦੀ ਪੰਜਾਬ ਦੀ ਆਵਾਜ਼, ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲਹਿਰਾਈਏ। ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ। ਮਾਝੇ ਦੇ ਹਲਕਿਆਂ 'ਚ ਨਿਕਲ ਕੇ ਅੱਜ ਮਾਲਵਾ 'ਚ ਪਹੁੰਚੀ ਹੈ। ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ ਹੈ। ਆਪਾਂ ਪੰਜਾਬੀਓ ਇਕੱਠੇ ਹੋਈਏ। ਜੋ ਹੌਲੀ ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ, ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣ ਲੱਗ ਗਏ। ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟਰ ਸਰਕਾਰ ਨੇ, ਜਿਹੜੇ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ, ਸਾਰਾ ਕਬਜ਼ਾ ਮਹਾਰਾਸ਼ਟਰ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੇ ਉੱਤੇ ਆਪਣਾ ਕਰ ਲਿਆ। ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲੇ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ? ਹੌਲੀ ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰ ਗਏ ਆ। ਆਓ ਇਕੱਠੇ ਹੋਈਏ, ਆਪਣੀ ਫੌਜ ਅਕਾਲੀ ਦਲ ਦੇ ਥੱਲੇ ਝੰਡੇ ਥੱਲੇ ਇਕੱਠੇ ਹੋਈਏ। ਆ ਇੱਕ ਸੌ ਤਿੰਨ ਸਾਲ ਪੁਰਾਣੀ ਤੁਹਾਡੀ ਫੌਜ ਹੈ, ਇਹਨੂੰ ਤਗੜਾ ਕਰ ਲਿਓ, ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ। ਆਪਾਂ ਦੂਜੀਆਂ ਗੱਲਾਂ 'ਚ, ਨੈਸ਼ਨਲ ਪਾਰਟੀਆਂ, ਦਿੱਲੀ ਦੀ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਗੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ। ਆਓ ਪੰਜਾਬੀਓ, ਆਓ ਖਾਲਸਾ ਜੀ, ਇਕੱਠੇ ਹੋ ਕੇ ਆ ਯਾਤਰਾ 'ਚ ਹਿੱਸਾ ਲੈ ਕੇ ਆ ਜਿਹੜਾ ਅਗਲਾ ਇਲੈਕਸ਼ਨ ਆਉਣਾ ਹੈ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਏ ਤੇ ਆਪਣੀ ਪ- ਕੌਮ ਦੀ ਪਾਰਟੀ, ਜਥੇਬੰਦੀ ਪੰਜਾਬ ਦੀ ਆਵਾਜ਼, ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲਹਿਰਾਈਏ।